ਕਿਹਨੇ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਕਟਰਬਾਰ ਨੂੰ ਲੱਗੇ ਹੋਏ ਰੰਗ ਬਣਾ ਲਓ ਤੁਸੀਂ ਵੀਡੀਓ ਆਪਣੀ। ਚਾਚੀ, ਅੱਜ ਨਾ ਰੀਲ ਬਣਾਉਣੀ ਹੈ ਇੱਕ।
ਕਾਹਦੀ?
ਸਾਗਰ ਨੇ ਬਹੁਤ ਲਹੂ ਪੀਤਾ ਵਾ।
ਕਿਆ ਕਹਿੰਦਾ?
ਉਹ ਜਿਹੜੀ ਹੈ ਨੀ ਸਾਗਰ ਦੀ ਵਹੁਟੀ ਇੰਡੀਕਾ ਚਲਾਉਂਦੀ ਛੇਤੀ ਦੇ ਡਰਾਈਵਰ ਡਿੰਪੇ ਚ ਦੀ ਰੀਲ ਬਣਾਉਣੀ ਅੱਜ ਯਾਰ, ਮੈਨੂੰ ਰੋਕੀ ਨਾ।
ਅੱਛਾ, ਆਹੋ। ਉਹ ਤਾਂ ਐ ਵੀ ਕਹਿੰਦੀ ਸਾਗਰ ਦੀ ਵਹੁਟੀ ਕਹਿੰਦੀ ਐਕਟਿਵਾ ਵੀ ਲੱਗੀ ਚਲਾਉਣ।
ਉਹ ਲੋਕ ਲੱਭਦੇ ਫਿਰਦੇ ਆ ਸਾਗਰ ਨੂੰ, ਕਹਿੰਦੇ ਸਾਨੂੰ ਸਾਗਰ ਲੱਭ ਜਵੇ ਕਿੱਥੇ ਆ, ਦੁਖੀ ਕਰ ਲਿਆ ਹੋਇਆ ਕਹਿੰਦਾ।
ਹਾਂ।
ਇੰਨੀ ਰੀਲ ਚੱਲਣੀ ਯਾਰ, ਇੰਨੀ ਚੱਲਣੀ। ਅਮਨ ਮੀਤਾ ਜਦ Instagram ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਮੂਹਰੇ ਐ ਹੋਇਆ ਪਿਆ। ਇਹਦੀ ਬਣਾਉਣੀ ਆ ਬਈ, ਚਾਚੇ ਦੀ ਰੀਲ ਬਣਾਉਣੀ ਆ ਕੱਲ ਨੂੰ, ਤੁਹਾਨੂੰ Instagram ਪੇਜ ਤੇ ਮਿਲੂਗੀ ਦੇਖਣ।
ਨਹੀਂ, ਤੁਹਾਡੀ ਡਿੰਪੇ ਦੇ ਚਾਚੇ ਦੇ ਘਰ ਵਾਲੀ ਚਾਚੀ ਵੀ ਕਹਿੰਦੀ ਵੀ ਮੈਂ ਵੀ ਐਕਟਿਵਾ ਸੀ।
ਐਕਟਿਵ ਨਹੀਂ, ਉਹ ਗੱਡੀ ਉਹ ਸਿਖਾਉਣੀ ਐ। ਕਹਿੰਦਾ ਗੱਡੀ ਕਿੱਥੋਂ ਸਿਖਾਦਾ, ਮੇਰੇ ਕੋਲ ਤਾਂ ਮੋਟਰਸਾਈਕਲ ਐ। ਉਹ ਕੰਮ ਹੈ, ਐਕਟਿਵਾ ਲੈਣੀ ਐ।
ਐਕਟਿਵਾ ਇਹਨੇ ਵੀ ਐਕਟਿਵਾ ਲੈਣੀ ਆ।
ਤੇ ਬਾਕੀ ਬਈ ਲੱਗੇ ਟਾਪੇ ਨੂੰ ਰੰਗ ਕਰਨ, ਮੋਟਰ ਵਾਲਾ ਟਾਪਾ ਹੈ ਤੇ ਸਿਆਪਾ ਹੋ
ਹੂੰ। ਢਿੱਲਾ ਕਰ ਵੀ ਆ ਯਾਰ, ਉਹ ਉੱਪਰ ਚੱਕਾ ਤਾਂ ਕੱਢਿਆ ਨਹੀਂ ਗੁੱਟ ਤਾਂ ਨਿਕਲਿਆ ਹੋਈ ਹੈ।
ਸਿਆਪਾ ਹੋ ਸਾਈਡ ਦਾ। ਲਾਲੀ ਸਾਹਿਬ ਇੱਧਰ ਨੂੰ ਆ ਜਾ ਘੁੰਮ ਕੇ।
ਕੱਢ ਲਓ।
ਤੇ ਕੱਲ ਘੁੰਮ ਕੇ ਆਏ ਅਸੀਂ ਬਿਲਗਿਆਣਾ ਦੇ ਟਰਾਲੀਆਂ ਦੇਖ ਕੇ ਆਏ, ਨਵੀਆਂ ਨਵੀਆਂ, ਬਹੁਤ ਬੜੀਆਂ ਬੜੀਆਂ ਟਰਾਲੀਆਂ, ਐਡੇ ਐਡੀਆਂ ਬਾਈ ਅਮਨ ਮਿੱਤੀਆਂ।
ਅੱਛਾ, ਅੱਡੀ ਅੱਡੀਆਂ।
ਉਹ ਕਹਿੰਦੇ ਬਣਾ ਲੈਂਦੇ ਆ ਅਸੀਂ ਅੰਦਰ ਇੰਨੀਆਂ, ਪਰ ਸਾਨੂੰ ਵੀ ਮੋੜਨੀਆਂ ਬਹੁਤ, ਕੱਢਣੀਆਂ ਵੀ ਸਾਨੂੰ ਕਈ ਵਾਰ ਤਾਂ 36 ਫੁੱਟੀ ਪਾਈ ਵੀ ਟਰਾਲੀ। ਉਹ ਕਹਿੰਦੇ ਦੇਖਾਂਗੇ ਹੁਣ ਕਿਵੇਂ ਲੋਟ ਆਉਂਦੀ ਬਾਹਰ ਦੂਰ ਕੱਢਣ ਨੂੰ, ਐਡੇ ਐਡੇ ਟਰਾਲੀਆਂ ਉੱਥੇ।
ਕਿਆ ਫਾਇਦਾ ਐਡੀ ਐਡੀ ਟਰਾਲੀ ਦਾ?
ਹਾਂ, ਬਾਕੀ ਬਾਈ ਇੱਥੇ ਵੀ ਆਪਣੀਆਂ ਤਿੰਨ ਚਾਰ ਟਰਾਲੀਆਂ ਹੁਣ ਆਪਣੇ ਪਿੰਡ ਆਉਣੀਆਂ ਨਵੀਆਂ। ਬਾਕੀ ਤਿੰਨ ਚਾਰ ਟਰਾਲੀਆਂ ਆਪਣੇ ਪਿੰਡ ਆਉਣੀਆਂ ਹੁਣ, ਉਹਨਾਂ ਦੀ ਵੀਡੀਓ ਵੀ ਸਾਂਝੀ ਕਰਾਂਗੇ। ਤੇ ਉਹ ਆਪਣੇ ਵਾਲੀ ਕੰਪਨੀ ਦੀ ਆਉਣੀ ਹੈ, ਮਠਾੜੂ ਵਾਲਿਆਂ ਦੀਆਂ। ਚਾਰ ਟਰਾਲੀਆਂ ਆਪਣੇ ਪਿੰਡ ਆਉਣੀਆਂ, ਤਿੰਨ ਟਰਾਲੀਆਂ ਲਾਗਲੇ ਪਿੰਡ ਆਉਣੀਆਂ, ਸੱਤ ਅੱਠ ਟਰਾਲੀਆਂ ਆਪਣੇ ਇਹ ਮਹੀਨੇ ਦੇ ਵਿੱਚ ਵਿੱਚ ਆਪਣੇ ਏਰੀਏ 'ਚ ਆ ਜਾਣਗੀਆਂ, ਹਨਾ।
ਨਹੀਂ, ਪਰ ਡਿੰਪਾ ਹੁਣ ਐਕਟਿਵਾ ਕਿਵੇਂ ਸਿਖਾਊਗਾ?
ਇਹਨੇ ਸਿਖਾ ਦੇਣੀ ਆ, ਇਹ ਕਿਤੇ ਫੋਰਮੈਨ ਨਹੀਂ ਹੈਗਾ ਯਾਰ, ਇਹ ਸਾਰਾ ਕੰਮ ਆਉਂਦਾ ਦੇਖਦਾ ਇਹਨੂੰ।
ਹਾਂ, ਤੇ ਉਹਦਾ ਵੀ ਗੀਤ ਬਣੂਗਾ।
ਲਾਲੀ ਆ ਜਾ ਉਰੇ ਨੂੰ। 11 ਇੰਚੀ ਪਾਤੀਆਂ ਟੈਨਾਂ ਨਵੀਆਂ ਹੈ, 11 ਇੰਚੀ ਟੈਨਾਂ ਪਾਤੀਆਂ ਤੇ ਹੁਣ ਇਹਦੀ ਸੈਟਿੰਗ ਕਰ ਰਹੇ ਹਾਂ, ਥੋੜੀ ਜਿਹੀ ਉੱਪਰ ਚੱਕ ਰਹੇ ਹਾਂ ਟੈਨਾਂ ਨੂੰ, ਕਿਉਂਕਿ 1 ਇੰਚ ਟੈਨ ਵੱਡੀ ਹੋ ਗਈ। ਆਪਾਂ ਨੇ ਚੈਨਲ ਕਿੰਨੀ 1.5 ਇੰਚੀ ਪਾਈ ਆ
ਜਿਹੜੀ ਆਹ
ਵਿੱਚ ਕਿ 1 ਇੰਚੀ ਉਹ ਹੈ
ਇਹ ਹੋਊਗੀ?
ਵਿੱਚ ਵਿੱਚ 1 ਇੰਚੀ ਤਿਆਰ ਲੱਗਦੀ ਆ ਮੈਨੂੰ ਉਹ।
ਨਹੀਂ, ਵੱਧ ਹੋਊਗੀ ਇੱਕ ਤੇ
ਤੇ ਸੋਨੀ ਬਾਈ ਗਿਆ ਐਮਪੀ, ਛਾਲ ਮਾਰ ਗਿਆ, ਉਹ ਡਾਰੀ ਮਾਰ ਗਿਆ ਹਨਾ।
1.5 ਇੰਚ।
1.5 ਇੰਚ ਹੈ ਉਹ। ਸੋਨੀ ਨਾਲ ਹੋਈ ਕੋਈ ਗੱਲਬਾਤ, ਚੱਲਿਆ ਕਿ ਨਹੀਂ?
ਉਹ ਯਾਰ ਉਹਨੂੰ ਵੀ ਕਰਾਂ ਫੋਨ ਤੇ ਆਪਣੀ ਸ਼ੱਕਰ ਲੈ ਜਾ ਭਾਈ।
ਸ਼ੱਕਰ
ਹੂੰ। ਵਧੀਆ।
ਚੰਗੀ ਤਰ੍ਹਾਂ ਐਨ ਰੇਗਮਾਰ ਮਾਰ ਕੇ ਇਹਨੂੰ ਬਣਾਉਣੀ ਆ ਜ਼ਿੰਦਗੀ
ਬੱਦਲ ਹੋ ਗਿਆ ਬਾਈ ਪੂਰਾ।
ਇਹ। ਬਾ ਤੂੰ ਮੀਂਹ ਨਾ ਪਵਾਈ ਮੇਰਾ ਬਾਈ ਹੁਣ ਤੂੰ। ਲੈ ਕੇ ਬਾਬੇ ਦਾ ਨਾਂ, ਕਹਿੰਦੇ ਲਾਲੀ ਬੱਲੋ ਮਾਜਰੇ ਵਾਲਾ ਤੂੜੀ ਵਾਲੀ ਮਸ਼ੀਨ ਦੀ ਰਿਪੇਅਰ ਲੱਗਿਆ ਕਰਾਉਣ ਯਾਰ। ਇਹ ਹਰੇਕ ਕੰਮ ਨੂੰ ਹੁਣ ਕਿਉਂਕਿ ਐਂ ਕਹਿਣ ਲੱਗ ਗਿਆ ਯਾਰ, ਕਹਿੰਦਾ ਯਾਰ ਆਹ ਤੁਸੀਂ ਕਿਆ ਕੰਮਾਂ ਚੋਂ ਕੰਮ ਹੈ, ਕਹਿੰਦਾ ਨਜ਼ਾਰਾ ਹੀ ਬਹੁਤ ਆਉਂਦਾ। ਚਲ ਆਇਆ ਵੀ ਹੁਣ ਅੱਜ ਭਾਗਾ ਚ ਵੀ ਛੁੱਟੀ ਦਿੱਤਾ, ਡਿੰਪਾ ਚ ਵੀ ਥੋੜਾ ਟਾਈਮ ਲਵਾ ਕੇ ਚਲੇ ਗਿਆ। ਤੁਸੀਂ ਵੀਡੀਓ ਦੀ ਸਟਾਰਟਿੰਗ 'ਚ ਦੇਖਿਆ ਹੀ ਹੈ। ਤੇ ਸੋਚਿਆ ਸੀ ਵੀ ਪਿੱਛੇ ਤੇ ਕੋਈ ਹੋਰ ਤਾਂ ਠਾਠ ਠਾਠ ਠੀਕ ਜੀ ਹੋਣੀ ਨਹੀਂ ਹੈ, ਹਨਾ। ਉਹ ਕੱਲ੍ਹ ਨੂੰ ਸੰਗਰਾਂਦ ਹੈ ਤੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ 'ਚ ਪ੍ਰੋਗਰਾਮ ਵੀ ਹੈ, ਹਨਾ, ਉਧਰ ਆਪਣਾ। ਤੇ ਕੱਲ੍ਹ ਨੂੰ ਉਧਰ ਆਪਣੀ ਸਾਰੀ ਦਿਹਾੜੀ ਮਤਲਬ ਸਮਝ ਕੇ ਚੱਲ ਉਧਰ ਲੰਘ ਜਾਣਾ ਆਪਾਂ ਨੇ। ਤੇ ਤੂੜੀ ਵਾਲੀ ਮਸ਼ੀਨ ਦਾ ਹੁਣ ਸ਼ੁਰੂ ਕਰਿਆ ਜੀ ਕੰਮ, ਹੁਣ ਲਗਾਤਾਰ ਇਹਨਾਂ ਤੇ ਹੀ ਚੱਲੂਗਾ ਕੰਮ। ਤੇ ਇਹਦਾ ਪਹਿਲਾਂ ਬਲੇਡ ਬਦਲੀ ਕਰਦੇ ਆ ਇਹਦਾ।
ਲਗਾਤਾਰ ਕਿੰਨਾ ਕੰਮ ਆ, ਗਰੀਸ ਕਰਨਾ ਸਾਰਿਆਂ ਚ ਨੂੰ ਆ ਜਾਣਾ।
ਉਹ ਨਹੀਂ ਗੋਗੀ, ਪਤਾ ਕੀ, ਸੁਣ ਲੈ ਮੇਰੀ ਗੱਲ, ਇਹ ਵੀ ਤੇਰਾ ਵਹਿਮ ਨਿਕਲ ਜਾਣਾ। ਇਹਦੇ ਤਾਂ ਬਹੁਤ ਛੇਤੀ ਆ ਬਲੇਡ, ਸੌਖੇ ਆ ਬਹੁਤ ਬੰਦੀ ਕਰਨੇ।
ਹਾਂ ਹਾਂ, ਬਹੁਤ ਵਧੀਆ ਫਰਕ ਪਊਗਾ।
21 ਬਲੇਟ ਹੈ, ਪਹਿਲਾਂ ਆਪਣੇ ਕਿੰਨੇ ਹੁੰਦੇ ਤੇ? 18 ਹੁੰਦੇ ਤੇ।
ਉਹ ਚੱਲ ਵੀਰੇ, ਇੱਕ ਦਿਨ ਚ ਨਿਬੜ ਇਹਦਾ, ਇੱਕ ਦਿਨ ਚ ਦੇਖ ਲੈ, ਇੱਕ ਦਿਨ ਚ ਕਿਆ ਜੇ ਐਨ ਲੱਗੇ ਰਹਿੰਦੇ ਸਹੀ ਤਰੀਕੇ ਨਾਲ, ਪੰਜਵੇਂ ਘੰਟੇ ਚ ਬਲੇਡ ਸਹੀ ਪੈ ਜਾਂਦੇ ਐਨ।
ਇਹਦਾ ਆ ਨਾ ਬਲੇਟ ਗੋਗੀ ਨਾ ਟਾਈਟ ਨਾ ਲੇਗਾ, ਟਾਈਟ
ਟਾਈਟ ਨਹੀਂ ਕਰਨਾ ਇਹ।
ਆਹ ਟਾਈਟ ਬਾਅਦ ਚ।
ਬਾਅਦ ਚ ਕਰਾਂਗੇ, ਜਿਵੇਂ ਪਹਿਲਾਂ ਖੋਲਤੇ ਨੇ ਕੱਲੇ ਛੱਡ ਦੇ ਪੰਨੇ ਨੂੰ ਗੋਗੀ, ਜਾਂ ਐ ਕਰਦੇ ਅੰਦਰ ਤੇ ਨਾ ਦੂਏ ਉਹਦੇ ਪੇਟੀ ਚੋਂ ਬਲੇਟ ਲਿਆ।
ਕੌਣ ਤੇ ਮੂਰੇ ਆ।
ਭਾਈ ਸਾਹਿਬ ਹੈਲੋ, ਅੱਜ ਸਵੇਰ ਤੇ ਛੁੱਟੀ ਤੇ ਆ,
ਹਾਂ, ਕੀ ਕਰ ਰਿਹਾ ਹੈ? ਫੌਜੀ ਕਿੱਥੇ ਆ?
ਇੱਥੇ ਹੀ ਉਹ ਵੀ ਅੱਜ ਨਜ਼ਾਰੇ ਲੈ ਰਹੇ ਚਾਚਾ ਸਵੇਰ ਦੇ।
ਚੱਲ ਕੋਈ ਨੀ, ਸੁੱਤਾ ਪਿਆ ਤਾਂ ਮੈਂ ਤਾਂ।
ਤੈਨੂੰ ਦੋ ਵਾਰ ਠਾਲ ਲਿਆ ਅੱਜ, ਹਨਾ। ਉਹ ਵਾਹਿਗੁਰੂ, ਲੱਗੇ ਪਏ ਜੀ ਤੂੜੀ ਵਾਲੀ ਮਸ਼ੀਨ ਨੂੰ। ਤੇ ਕੋਈ ਨਾ, ਬਸ ਉੱਪਰ ਤਾਂ ਨਾ ਹੀ ਕੋਈ ਨਹੀਂ, ਬਸ ਆਪਾਂ ਹੁਣ ਥੱਲੇ ਕੰਮ ਕਰਦੇ। ਆਜੋ ਜੀ ਆਜੋ, ਅੱਜ ਕੇ ਲਿਆਇਆ ਫਿਰ ਚਾਚਾ ਅੱਜ ਯਾਰੀ ਪਗਾਤੀ ਅੱਜ।
ਯਾਰ ਫਿਰ ਆਇਆ ਮੈਨੂੰ ਪਤਾ ਯਾਰ ਕਿਆ ਕਰਦਾ
ਨਹੀਂ ਸਹੀ ਗੱਲ ਹੈ, ਬਸ ਠੀਕ ਆ। ਹਾਲ ਨਾ ਤੂੰ ਪੁੱਛ, ਢੂਹੀ ਮੇਰੀ ਬਹੁਤ ਥੱਕ ਗਈ ਅੱਜ ਯਾਰ।
ਮੈਂ ਤੂੰ ਹੀ ਤਾਂ ਸਾਡੀ ਵੀ ਦੁਖਦੀ, ਅੱਜ ਮੈਂ ਪੰਗਾ ਲੈ ਲਿਆ ਤਾਂ।
ਹਾਂ, ਤੈਂ ਕਾਹਦੇ ਚ ਪੰਗਾ ਲੈ ਲਿਆ ਅੱਜ?
ਅਸੀਂ ਵੀ ਲੈਂਦੇ ਹੀ ਰਹਿੰਦੇ ਹਾਂ ਪੰਗਾ। ਇਹ ਪਹਿਲਾਂ ਮਾਰ ਦੱਸੇ ਨੇ ਫਿਰ ਮੋਢਾ ਲਾ ਕੇ ਰੀਝ ਚੱਕਤੀ ਸੀ ਕਟਰਬਾਲ ਦੀ, ਉਹਦੇ ਫਿਰ ਜਿਹੜੇ ਜੂ ਫਸਾਏ ਹੋਰ ਕਿਆ।
ਹਾਂ, ਅੱਛਾ, ਉਧਰ ਕਟਰ ਮਾਰਦਾ ਹੀ ਵਧੀਆ। ਹਾਂ
ਤਾਂ ਕਰਕੇ ਕੱਲ ਪਰਸੋਂ ਜਿਹਨੇ ਥ੍ਰੈਸ਼ਰ ਉਹ ਕਰੇ,
ਸਹੀ ਗੱਲ ਹੈ, ਜ਼ੋਰ ਤੇ ਹੀ ਕੰਮ ਚੱਲ ਰਿਹਾ ਕਿ।
ਉਹ ਥ੍ਰੈਸ਼ਰ ਉੱਥੇ ਚੱਕ ਕੇ ਉਰੇ ਲਿਆ ਕੇ ਰੱਖਿਆ, ਹੋਰ ਕਿਆ
ਅੱਛਾ, ਉਹਦੇ ਲਾਗੇ ਥ੍ਰੈਸ਼ਰ ਹੈ ਨਾ ਇੱਧਰ, ਇਹਨਾਂ ਨੂੰ ਸਾਈਡ ਕਰਨਾ ਪੈਣਾ ਉਹਦੇ ਤੇ ਵੀ, ਪਰ ਹੁਣ ਤਾਂ ਖੜੇ ਰਹਿਣ ਦੇ ਇੱਥੇ ਇਹਨਾਂ ਨੂੰ।
ਨਾ ਉਹ।
ਇਹ ਜਦ
ਤੇ ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਮੋਟਰ ਤੇ, ਤੇ ਜਾ ਕੇ ਤੁਹਾਨੂੰ ਰੰਗ ਰੁੰਗ ਵੀ ਦਿਖਾਉਣਾ। ਚਾਚਾ ਰੰਗ ਐਨ ਕਰਤਾ ਕਟਰਵਾਰ ਨੂੰ ਪੂਰਾ, ਉਹੀ ਗ੍ਰੀਨ ਜਿਹੜਾ ਜੌਂਡੀਅਰ ਗ੍ਰੀਨ ਹੈ ਉਹ ਵਾਲਾ ਲਿਆ ਕੇ ਕਰਤਾ ਆਪਾਂ ਨੇ।
ਅੱਛਾ ਕਰਤਾ।
ਘਟ ਗਿਆ ਤਾਂ ਕਟਰ ਦੇ ਜਿਹੜਾ ਮੋਟਰ ਵਾਲਾ ਪਾਰਟ ਹੈ ਨਾ ਜਿਹੜਾ ਥੋੜਾ ਜਿਹਾ, ਉਹ ਉਹਨੂੰ ਸਾਰੇ ਨੂੰ ਪਹਿਲਾਂ ਮੈਂ ਰੇਗਮਾਰ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਪੂਰਾ ਐਨ ਗੱਲਬਾਤ ਬਣਾਈ ਹੈ, ਤੈਨੂੰ ਜਾ ਕੇ ਦਿਖਾਉਣਾ।
ਹਾਂ ਹਾਂ, ਬਸ ਬੱਦਲ ਹੋਏ, ਬੱਦਲ ਬੱਦਲ ਦੱਸਿਆ ਪਿਆ ਕੱਲ ਨੂੰ ਬੱਦਲ।
ਅੱਜ ਮੌਸਮ ਬੜਾ ਯਾਰ ਦਿਆਲ ਹੋਇਆ ਵਾ, ਦੇਖਤਾ ਸੀ ਬੱਦਲ ਕਿੰਨਾ ਹੋਇਆ ਵਾ ਹਨਾ। ਉਹ ਆ ਜਾ ਲਾਲੀ, ਬਹੁਤ ਦਿਨਾਂ ਬਾਅਦ ਮੋਟਰ ਤੇ ਆਇਆ ਬਈ। ਮੈਂ ਤਾਂ ਸੱਚੀ ਗੱਲ ਦੱਸਾਂ ਚਾ, ਮਤਲਬ ਚੌਥੇ ਨੰਬਰ ਤੇ ਆਉਣਾ ਘਰ ਦੇ ਵਿੱਚੋਂ ਮੋਟਰ ਤੇ ਆਉਣ ਦੇ ਮਾਮਲੇ 'ਚ, ਮਤਲਬ ਮੇਰਾ ਨੰਬਰ ਹੋਰ ਪਾਸੇ ਬਹੁਤ ਪਾਸੇ ਰਹਿੰਦਾ।
ਨਿਕਲਿਆ ਹੀ ਨਿਕਲਿਆ ਹੀ ਮੱਕੀ ਤੇ ਬਿਜੀ ਰਹਿਣਾ ਆਲੇ ਦੁਆਲੇ
ਹਾਂ, ਬਿਜ਼ੀ ਰਹਿੰਦਾ ਸ਼ਡਿਊਲ ਦਾ। ਚੱਲ ਜਣੀ ਇੰਨਾ ਕਹਿ ਵੀ ਸਪਰੇਅ ਸਪਰੂ ਜਿਵੇਂ ਰੇਹ ਪਾਉਣਾ, ਸਪਰੇਅ ਕਰਨੀ ਆ, ਉਹੋ ਜਿਹੇ ਕੰਮਾਂ 'ਚ ਫਿਰ ਮੈਂ ਮੋਹਰੀ ਹੁੰਦਾ।
ਮੂਹਰੇ ਹੁੰਦਾ।
ਹਾਂ ਵੀ ਜਿਵੇਂ ਸਪਰੇਅ ਕਰਨੀ ਹੈ, ਗੰਨ ਗੁੰਨ ਫੜਨੀ ਹੈ ਜਾਂ ਕੁਝ ਵੀ। ਆ ਦੇਖੋ ਮੱਕੀ, ਮੇਨ ਤਾਂ ਅੱਜ ਮੱਕੀ ਦੇਖਣਾ ਆ ਵੀ ਮੱਕੀ ਦੇਖਣੀ ਆ ਯਾਰ।
ਆਹ ਤੇ ਮੱਕੀ ਦੇ
ਦੂਰ ਤੇ ਤਾਂ ਐਨ ਵਧੀਆ ਵਧੀਆ ਹਰਾਈਆਂ ਵੱਜਦੀਆਂ, ਉਰੇ ਨੇੜੇ ਜਿਹੇ ਨੂੰ ਬੈਠ ਕੇ ਦੇਖਦੇ ਆ।
ਵਧੀਆ ਜੰਮਿਆ ਈ ਚਾਚਾ, ਸੋਹਣੀ ਨਿਕਲ ਰਹੀ ਹੈ ਆਪਣੀ ਫਿਰ ਵੀ ਪੇਪੜੀ ਜੀ ਹੈ
ਹਾਂ ਹਾਂ, ਇਹਦੇ ਵਿੱਚ ਨੂੰ ਵੀ ਨਿਕਲਿਆ ਹੋਊ, ਆ ਦੇਖ ਨਿਕਲਦੀ ਆ।
ਸਾਰੀ ਨਿਕਲੇ ਹੋਣੀ ਇਹ ਤਾਂ,
ਪਾਣੀ ਦੇ ਬਾਅਦ ਚ ਨਿਕਲਣੀ ਆ।
ਨਿਕਲੇ ਹੋਣੀ ਗੋਗੀ ਸੋਹਣੀ ਇਹ।
ਸਾਰੀ ਨਿਕਲੇ ਹੋਣੀ।
ਇਹਦੇ ਚ ਨਾ ਛਿੰਦੇ ਨੂੰ ਪੁੱਛ ਕੇ ਆਪਾਂ ਨੇ ਫਿਰ ਉਹ ਦੇਖਿਆ ਬੱਟ ਦੇ ਉਰਾਂ ਰਾਹ ਆ, ਉਰੇ ਨੂੰ ਤਾਂ ਜੰਮ ਹੋਣਾ ਇਹਦਾ, ਉਰੇ ਨੂੰ ਤਾਂ।
ਉਰਾ ਉਰਾ। ਆ ਦਿਖਾ ਜੰਮੀ ਆ ਨਿਕਲਦੀ ਆ।
ਹਾਂ ਹਾਂ ਹਾਂ, ਨਿਕਲ ਰਹੀ ਹੈ, ਨਿਕਲ ਰਹੀ ਹੈ ਗੋਗੀ। ਜਿੱਦਣ ਜੰਮਿਆ ਈ ਸਪਰੇਅ ਬੁੱਗੇ ਇਹਦੇ ਚ ਕੱਖਾਂ ਵਾਲੀ ਨਾਲ ਦੀ ਨਾਲ ਕਰ ਦੇਣੀ ਹੈ।
ਹਲੇ ਨਹੀਂ ਹੋਣੀ ਹੈਗੀ।
ਹਲੇ ਨਹੀਂ, ਮਤਲਬ ਜਿੱਦਣ ਨਿਕਲੇ ਗਿੱਠ ਗਿੱਠ ਦੀ ਹੋਊਗੀ, ਠੀਕ ਹੈ ਨਾ, ਨਾਲ ਦੀ ਨਾਲ। ਆਹ ਕਿੱਲਾ ਕਿੰਨਾ ਹਲਕਾ ਤਾਂ ਆਪਣਾ ਕਣਕ ਦਾ ਇਹ।
ਤਕੜਾ ਹੋ ਜਾਣਾ ਸਾਰੇ ਨਾਲੋਂ ਤੇ ਪਹਿਲਾਂ ਤਾਂ ਬਹੁਤ ਭਰ ਗਿਆ ਸਾਰਾ ਹੀ ਬਾਅਦ ਚੋਂ।
ਹਾਂ, ਅਮਨ ਮੀਤਾ ਗੁੱਲੀ ਡੰਡਾ ਦਾ ਜਿੰਨਾ ਕਹਿ ਦੋ ਉਨਾ ਇਹਦੇ ਵਿੱਚ।
ਚੱਕਤੀ ਗਰੀਬੀ।
ਮੈਂ ਕਹਿੰਦਾ ਗਰੀਬੀ ਚੱਕੀ ਆ ਬੂਮ ਨੇ, ਗੰਨ ਨਾਲ ਨਹੀਂ ਤਾਂ ਲੋਟ ਆਇਆ ਸਾਲਾ ਇਹ, ਹਨਾ।
ਹਾਂ। ਹੂੰ ਹੂੰ।
ਤੇ ਆ ਮੱਕੀ ਯਾਰ ਬੜੀ ਸੋਹਣੀ ਲੱਗਣ ਲੱਗ ਗਈ, ਸੁਥਰਾ ਜਿਹਾ ਹਨਾ ਐਨ। ਬਾਕੀ ਹੋਰ ਵੀ ਹੈ, ਪਹਿਲਾਂ ਹੁਣ ਆਇਆ ਵੀ ਮੱਕੀ ਵੱਢ ਕੇ ਆਪਾਂ ਨੇ 1500 ਨੂੰ ਠੋਕ ਦੇਣੀ ਇੱਥੇ।
ਇਹ ਚ ਹੂੰ
ਹਾਂ, ਇਹ ਮੱਕੀ ਕੁੱਕੜੀਆਂ ਹੋ ਜਾਣਗੀਆਂ ਨਾਲੇ ਵਧੀਆ, ਜੇ ਲੋਟ ਜਿਹਾ ਲੱਗਿਆ ਤਾਂ ਇਹਦਾ ਅਚਾਰ ਵੀ ਪਾ ਕੇ ਦੇਖਾਂਗੇ। ਐ ਤਾਂ ਆਪਾਂ ਗੱਠਾਂ ਚੱਕ ਲਿਆਉਣੀ ਐਤਕੀ, ਚਰੀ ਵਾਲਾ ਨਹੀਂ ਝੰਜੜ ਜਿਹਾ ਰੱਖਣਾ ਫਾਲਤੂ, ਕਿਉਂਕਿ ਖੇਤੀਬਾੜੀ ਜ਼ਿਆਦਾ ਹੋਣ ਕਰਕੇ ਫਿਰ ਆਪਾਂ ਤੇ ਯਾਰ ਇਹ ਦੋ ਤਿੰਨ ਕੁ ਪਸ਼ੂ ਇਹੀ ਆਪਾਂ ਨੂੰ ਉਲਝਾ ਲੈਂਦੇ ਆ।
ਚਰੀ ਵਾਲਾ ਵੱਢਣੇ ਇਹਨੂੰ। ਉਹ ਮੌਕੇ ਪਰ ਚਾਰ ਲਿਆਉਣਾ ਚੱਕ ਕੇ ਟੋਕਰਾ ਪਾ ਦੇ ਕਰਾਂਗੇ।
ਅਚਾਰ ਵਾਲੀਆਂ ਗੱਠਾਂ ਚੱਕ ਲਿਆਉਣੀਆਂ ਆਪਾਂ ਨੇ ਬਸ, ਉਹਨਾਂ ਕਰਕੇ ਆਪਾਂ ਨੇ ਫਾਲਤੂ ਰੱਖਣਾ ਨਹੀਂ ਪੜੇਗਾ। ਜਾ ਆ ਵੀ ਸ਼ੌਂਕ ਨੂੰ ਇਹ ਬੀਜੀ ਆ, ਹੋਰ ਕਿਹੜਾ ਵਪਾਰ ਕਰਨਾ ਇੱਥੇ।
ਉਹ ਵਧੀਆ ਇੱਥੇ। ਹਾਂ।
ਆਰਗੈਨਿਕ ਹੈ। ਹੁਣ ਐਤਕੀ ਆਲੂ ਐ ਕਿੱਥੇ ਪਹੁੰਚ ਗਏ, 20 ਰੁਪਏ ਨੂੰ ਅੱਜ ਟੈਂਪੂ ਵਾਲਾ ਵੇਚਦਾ ਫਿਰਦਾ ਤਾ।
ਹੂੰ ਹੂੰ।
ਹੁਣ ਐਤਕੀ ਉਹ ਵੀ ਤਾਂ ਪੁੱਛਿਆ ਮੈਂ ਐਤਕੀ, ਚੱਲ ਆਪਣੇ ਆਲੂ ਲਏ ਵੀ ਤੇ ਇਸ ਵਾਰ ਹਨਾ, ਮੈਂ ਵੀ ਚੱਲ ਦੇਖੀਏ ਵੀ ਕਿੰਨਾ ਕੁ ਆਪਣਾ ਫਾਇਦਾ ਹੋ ਰਿਹਾ।
ਨਾ ਨਾ,
7 ਬੋਰੀਆਂ ਪਾਈਆਂ ਤੇ 16 17 ਨਿਕਲ ਆਈਆਂ ਆਪਣੀਆਂ, ਫਾਇਦਾ ਹੀ ਹੋ ਗਿਆ ਕਿ ਨਹੀਂ?
ਵਧੀਆ ਵਧੀਆ ਵਧੀਆ।
ਕਿੰਨਾ ਕੁ 2-3 ਮਹੀਨਿਆਂ ਦੀ ਫਸਲ ਆ ਯਾਰ, ਕਿ ਨਾਲੇ ਘਰ ਦੀ ਚੀਜ਼ ਆ, ਫਾਲਤੂ ਕੁਛ ਰੇਹ ਨਹੀਂ ਤਾਂ ਪਿਆ ਆਪਣਾ, ਸਿਰਫ ਮੁਰਗੀਆਂ ਦੇ ਰੇਹ ਦੇ ਥੈਲੇ ਖੰਡਾਏ ਤੇ ਡਾਈ ਦਾ ਥੈਲਾ ਤੇ ਹੋਰ ਕੁਛ ਨਹੀਂ।
ਨਾ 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 ਨਾ, ਵਧੀਆ। ਹੋਰ ਪਾਇਆ ਨਹੀਂ ਕੁਛ।
ਇਹ 'ਚ ਕੁਛ ਵੀ ਨਹੀਂ ਪਾਇਆ, ਇਹ 'ਚ ਸਿਰਫ ਹਾਂ, ਇਹ 'ਚ ਡਾਈ ਪੈ ਗਿਆ ਸੱਚ ਇਹਦੇ 'ਚ।
ਹੂੰ। ਇੱਕ ਮਾੜਾ ਜਿਹਾ ਪਾਣੀ ਥੋੜਾ ਜਿਹਾ ਆਪਣਾ ਲੇਟ ਨਹੀਂ ਤਾਂ ਹੋ ਗਿਆ ਮੱਕੀ ਨੂੰ ਜ਼ਿਆਦਾ।
ਮੱਕੀ ਨੂੰ ਪਹਿਲਾਂ ਪਾਣੀ ਵੀ ਹਾਂ ਥੋੜੀ ਜਿਹੀ ਪਰਤ ਉੱਪਰ ਦੀ ਕੈੜੀ ਹੋ ਗਈ ਤੀ, ਨਰਮ ਜੀ ਰਹੇ ਨਾ ਥੋੜੀ ਜਿਹੀ ਫਿਰ।
ਹਾਂ ਹਾਂ।
ਆ ਚਾਚਾ ਪੱਟਿਆ ਵਾ ਕਿਹੜੀ ਚੀਜ਼ਾਂ ਨੇ ਇਹ?
ਇਹਦਾ ਕਿੱਥੇ ਕੁੱਤਾ ਕੱਤਾ ਪਹਿਲਾਂ ਦੀ ਉਹ ਪਾਣੀ ਲਾਉਣ ਤੇ ਪਹਿਲਾਂ ਦੀ ਹੋਇਆ।
ਹਾਂ, ਜਿਵੇਂ ਕਿਸੇ ਨੇ ਪੱਟਿਆ ਵਾ ਹੁੰਦਾ ਹਨਾ ਇਹ।
ਕੁੱਤੇ ਕੱਤੇ ਆਏ ਵੇ।
ਹੂੰ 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 ਲਗਭਗ 1 ਮਹੀਨਾ ਰਹਿ ਗਿਆ ਹੁਣ, ਦੇਖ ਲਓ ਵੀ ਤੁਸੀਂ ਕਣਕਾਂ ਫਿਲਹਾਲ ਹਰਿਆਈ ਭਰਾਂ ਪੂਰੀਆਂ, 1 ਮਹੀਨੇ ਥਾਈ ਕਣਕਾਂ ਦੀ ਵਾਢੀ ਸ਼ੁਰੂ ਹੋ ਜਾਣੀ ਹੈ।
ਹੂੰ
ਹੁਣ ਦੇਖ ਲੈ ਲਾਲੀ, 1 ਮਹੀਨੇ 'ਚ ਕਿੰਨਾ ਜ਼ਿਆਦਾ ਰੰਗ ਵੱਟਣਾ ਇਹਨਾਂ ਨੇ ਕਣਕਾਂ ਨੇ।
ਹੂੰ।
ਹਾਂ, ਇਹਨਾਂ ਨੇ ਸੁਨਹਿਰੀ ਵੀ ਹੋਣਾ ਹੈ ਹਨਾ, ਦਾਣਾ ਤਾਂ ਤਕਰੀਬਨ ਬਣ ਗਿਆ, ਫਿਰ ਪੂਰਾ ਪੱਕਣਾ ਇਹਨੇ, ਦੇਖ ਲਾ ਉਹ ਹਿਸਾਬ ਨਾਲ ਗਰਮੀ ਪੈਣੀ ਹੈ ਹਨਾ।
ਤੇ ਗਾਣੇ ਵੀ ਚੱਲਣੇ ਆ, ਪੱਕੀ ਕਣਕਾਂ ਨੂੰ ਅੱਗ ਲੱਗ ਜਾਊਗੀ।
ਕਹਿੰਦਾ ਪੱਕੀ ਕਣਕ ਨੂੰ ਅੱਗ ਲੱਗ ਜਾਊ। ਤੇ ਬਾਕੀ ਨਾ ਇਸ ਵਾਰ ਪਿਆਜ਼ਾਂ 'ਚ ਪਹਿਲਾਂ ਹੀ ਸਪਰੇਹਾਂ ਸਪਰੂਹਾਂ ਚੰਗੀਆਂ ਹੋ ਗਈਆਂ ਤੀਆਂ।
ਪਹਿਲੇ ਕਰਤੀ ਸੀ ਇਹਦੇ ਵਿੱਚ
ਹਾਂ, ਉਹਨਾਂ ਕਰਕੇ ਕਬਾੜ ਕਬੂੜ ਫਾਲਤੂ ਨਹੀਂ ਹੋਇਆ ਹੈਗਾ, ਬੜੇ ਸੋਹਣੇ ਨਿਕਲੇ ਉੱਠੇ ਆ।
ਕਲੋਰੋ ਵੀ ਪਾ।
ਹੁਣ ਦੁਬਾਰ ਤੇ ਇੱਕ ਵਾਰ ਪੂਰਾ ਸੋਕਾ ਲਵਾਤਾ ਇਹਨਾਂ ਨੂੰ, ਕਿਉਂਕਿ ਆਲੂ ਪੱਟਣੇ ਤੇ ਉਹਨਾਂ ਕਰਕੇ ਅਸੀਂ ਨੇ ਤਾਂ ਲਾਇਆ ਪਾਣੀ ਵਿੱਚ ਵਿਚਾਲੇ, ਫਿਰ ਚੱਕਣੀ ਦੀ ਤੂੜੀ, ਇੱਧਰ ਤੂੜੀ ਚੱਕੀ ਤੀ ਜਿਹੜੀ ਆਪਾਂ ਨੇ ਹਨਾ। ਤੇ ਪਿਆਜ਼ ਵੀ ਰੱਬ ਰੱਖੇ ਸੁੱਖੀ ਇਸ ਵਾਰ ਵਧੀਆ ਹੋ ਜਾਣੇ ਆ। ਨਹੀਂ ਪਹਿਲਾਂ ਉਰੇ ਵੀ ਪਿਆਜ਼ ਹੁੰਦੇ ਤੇ ਉਹ ਮੋਟਰ ਤੇ ਵੀ ਤੋੜ ਕੇ ਰਵਾ ਹੁੰਦਾ ਤਾਂ ਪਿਆਜ਼ਾਂ ਦਾ। ਤੇ ਸਰੋਂ ਹੋ ਚੱਲੀ, ਇਸ ਤੋਂ ਬਾਅਦ ਫਿਰ ਸਰੋਂ ਦਾ ਵੀ ਨੰਬਰ ਲਾਉਣਾ, ਕੰਮ 1 ਬਾਈ 1 ਕਰਕੇ ਪੂਰੇ ਚੱਲੀ ਜਾਣੇ ਆ। ਮੈਨੂੰ ਬਾਕੀ ਠੀਕ ਹੈ ਸਿਸਟਮ, ਮੈਨੂੰ ਇੱਕ ਨਹੀਂ ਸਮਝ ਲੱਗ ਰਹੀ ਵੀ ਮੈਨੂੰ ਲੱਗਦਾ ਵੀ ਲਪਾਈ ਆਪਣੀ ਸੀਜ਼ਨ ਤੇ ਗਾਹਾਂ ਜਾਊਗੀ।
ਹਾਂ ਚੱਲ।
ਜਾਊਗੀ, ਕਿਉਂਕਿ ਟਾਈਮ ਨਹੀਂ।
ਟਾਈਮ ਨਹੀਂ ਹੈਗਾ ਹੁਣ, ਫੇਰ ਗੰਨਾ ਕਰਨਾ ਹਲੇ, ਗੰਨੇ ਦਾ ਵੀ ਕਰਾਉਣਾ।
ਆ ਸਰੋਂ ਤਿਆਰ ਹੋਈ ਪਈ ਐ, ਦੋ ਦਿਹਾੜੀਆਂ ਗੰਨੇ ਦੀਆਂ ਪਈਆਂ ਹਲੇ, ਹੈਨਾ?
ਹੂੰ।
ਤੇ ਹੋਰ ਲਟਰਮ ਛਟਰਮ ਕਰਦੇ ਕਰਾਉਂਦੇ 3-4 ਦਿਨ ਤਾਂ ਤੂੜੀ ਵਾਲੇ ਨੇ ਵੀ ਲਿਓ ਲੈਣੇ ਆ।
ਦਿਹਾੜੀ 'ਚ ਤਾਂ ਵੱਢ ਦੂੰਗੇ ਇਹਨੂੰ ਆਪਾਂ ਤੇ ਇਹਨੂੰ ਸਰੋਂ ਨੂੰ।
3 ਕੁ ਦਿਨ ਤਾਂ ਤੂੜੀ ਵਾਲੇ ਹੈ। ਆ ਤਾਂ ਥੋੜਾ ਹੀ ਥੋਂ ਐ, ਇਹਨੂੰ ਦਿਹਾੜੀ 'ਚ ਮਾਰਨਾ ਰਗੜ ਕੇ ਆਪਾਂ ਨੇ।
ਅਗਰ ਪਹਿਲਾਂ ਹੀ ਰਗੜ ਦੇਣਾ ਦਿਹਾੜੀ ਦੇ।
ਹਾਂ, ਆ ਵੀ ਆਪਣਾ ਫਿਰ ਆਇਆ ਵੀ ਹੁਣ ਸਰ ਜੂਗਾ ਵਧੀਆ।
ਉੱਪਰ ਉੱਪਰ ਦੀ ਵੱਢਣੀ ਆਪਾਂ ਤਾਂ।
ਹਰੇਕ ਸਾਲ ਵਧੀਆ ਸਰ ਜਾਂਦਾ ਆਪਣੇ ਇਹਦੇ ਨਾਲੇ। ਚੱਲ ਚੱਲੀਏ ਫਿਰ।
ਚੱਲ ਚੱਲੀਏ।
ਹੋਰ ਆ ਇਹਦੇ ਜਿੱਥੇ ਟੱਚਿੰਗ ਕੀਤੀ ਮਾੜੀ ਜੀ ਉੱਥੇ ਕਰਤੀ, ਤੇ ਆਹ ਮਸ਼ੀਨ ਦੀ ਆਹ ਕਰਤੀ, ਮੁੱਛ ਜੀ ਬਣਾਤੀ ਐਨ ਪੂਰੀ ਗੱਲਬਾਤ। ਥੱਲੜਲੀ ਪਲੇਟ ਨਹੀਂ ਕਰੀ ਫਿਰ ਮੈਂ।
ਹੂੰ।
ਹਾਂ, ਆਹ ਵਾਲੀ ਪਲੇਟ ਨਹੀਂ ਕਰੀ ਹੈਗੀ, ਮੈਂ ਤਾਂ ਘਸੇ ਜਾਣਾ ਹੈ ਨਾ।
ਹੂੰ।
ਦੇਖਾ ਵਿੱਚ ਜਿੱਥੇ ਜਿੱਥੇ ਹੈ ਤਾਂ ਉੱਥੇ ਮਾਰਤਾ। ਇਹ ਜੌਂਡੀਅਰ ਗ੍ਰੀਨ ਹੈ, ਇਹ ਜੌਂਡੀਅਰ ਆ ਮਸ਼ੀਨ ਜਦੋਂ ਕਰਾਇਆ ਸੀ ਇਹ ਉਹੀ ਕਰਾਇਆ ਤਾ ਵੀ ਜਿਹੜਾ ਯੈਲੋ ਆ ਜੌਂਡੀਅਰ ਤੇ ਚੱਕਿਆਂ ਵਾਲਾ, ਤੇ ਗ੍ਰੀਨ ਥੋੜਾ ਤੁਹਾਨੂੰ ਪਤਾ ਵੀ ਬਾਹਰ ਰਹਿਣ ਕਰਕੇ ਫਿੱਟ ਜਾਂਦਾ ਥੋੜਾ ਜਿਹਾ, ਹਨਾ? ਕਿਉਂਕਿ ਪਲਾਸਟਿਕ ਤੇ ਜੌਂਡੀਅਰ ਦੀ ਸ਼ੋਅ ਤੇ ਚਮਕ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ ਤੇ ਲੋਹੇ ਤੇ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੈ। ਤੇ ਆਹ ਵਾਲਾ ਹੁਣ ਨਵਾਂ ਹੋਇਆ, ਦੇਖਿਓ ਇਹਨੂੰ ਹੌਲੀ ਹੌਲੀ। ਵੈਸੇ ਤਾਂ ਉਰੇ ਤੋਂ ਤਾਂ ਇੱਕ ਸਾਰ ਜੇ ਲੱਗਦਾ, ਕੁਛ ਨਹੀਂ ਜ਼ਿਆਦਾ ਫਰਕ ਲੱਗਦਾ, ਇਹਨੇ ਫਿੱਟ ਜਾਣਾ ਹੌਲੀ ਹੌਲੀ, ਫਿਰ ਇੱਕ ਸਾਰ ਜੇ ਮਿਲ ਜਾਣਾ। ਅੱਛਾ, ਜੱਫੇ ਬਣਾਤੇ ਟੈਨਾਂ ਵਾਲੇ ਨਵੇਂ। ਆਹ ਉਰੇ ਨਾ ਟੈਨਾਂ ਉੱਚੀ ਚੱਕੀਆਂ, ਜਿਹੜੇ ਆਹ ਕਲੰਪ ਆ, ਹੁਣ ਆਹ ਕਲੰਪ ਲੰਬੇ ਕਰਨੇ ਪੈਣੇ ਆਪਾਂ ਨੂੰ। ਉਰੇ ਪੱਤੀ ਰੱਖ ਦੇਣੀ ਹੈ, ਵੈਲਡ ਕਰ ਦੇਣੀ ਉਰੇ ਤੇ, ਹੋਰ ਉਰੇ ਤੱਕ ਲਿਆ ਕੇ ਇੱਥੇ ਪਾ ਦੇਣਾ ਨਟ ਆਪਾਂ ਨੇ, ਜਿਹੜੀ ਉੱਪਰ ਨੂੰ ਵੀ ਛਾਲ ਨਾ ਮਾਰੇ ਇਹ, ਠੀਕ ਹੈ ਨਾ?
ਆ ਉੱਪਰ ਨੂੰ।
ਇਹ ਤਿੰਨ ਚਾਰ ਕੰਮ ਕਰਨੇ ਆਪਾਂ ਨੇ ਹੁਣ। ਰੰਗ ਸੁੱਕਿਆ ਤਾਂ ਨਹੀਂ ਹਲੇ? ਸੁੱਕ ਗਿਆ, ਬਣ ਗਿਆ ਵਧੀਆ। ਤੇ ਮਾੜੀ ਮੋਟੀ ਬਸ ਕੰਮ ਕਾਰ ਤਕਰੀਬਨ ਹੋ ਗਏ। ਇਹਦਾ ਰੇਡੀਏਟਰ ਤਾਂ ਕੱਸਤਾ ਤਾਂ ਇਹ ਵੀ ਬਣਾਤੀ ਐ, ਨਮਦੇ ਨੁਮਦੇ ਲੱਗ ਗਏ ਪੂਰੇ, ਤੇ ਮਾੜਾ ਮੋਟਾ ਰਹਿ ਗਿਆ ਬਸ ਕੰਮ ਕੁੰਮ ਜਿਹਾ ਇਹਨਾਂ ਦਾ, ਹੋਰ ਕੁਛ ਨਹੀਂ। A to Z ਸਾਰਾ ਠੀਕ ਹੈ ਬਾਈ। ਇਹਦਾ ਇੱਕ ਹਾਈਡ੍ਰੋਲਿਕ ਜੈਕ ਰਹਿ ਗਿਆ ਮੂਹਰੇ, ਜਿਹੜਾ ਤੁਸੀਂ ਪਿੱਛੇ ਬਲੌਗ 'ਚ ਦੇਖਿਆ ਤਾਂ 2-3 ਦਿਨ ਪਹਿਲਾਂ, ਉਹਦੇ 'ਚ ਕੀਤਾ ਇਹਦਾ ਨਾ ਇੱਕ ਜੈਕ ਚੇਂਜ ਕਰਿਆ ਤਾ ਇਹ ਮਸ਼ੀਨ ਦਾ, ਕੰਬਾਈਨ ਦਾ। ਇੱਧਰਲਾ ਹਾਈਡ੍ਰੋਲਿਕ ਆਹ ਨਾਭੇ ਵਾਲੀ ਮਸ਼ੀਨ ਦਾ ਕਿਸੇ ਦਾ ਪਾਇਆ ਤਾ। ਤੇ ਇਹਦੀ ਵੀ ਨਾ ਵਿਚਲਾ ਉਹ ਪਿਸਟਨ ਜਿਹੜਾ ਕਹਿ ਦਿੰਦੇ ਆਪਾਂ, ਰਾਡ ਕਹਿ ਦਿੰਦੇ, ਉਹ ਪਾਲਸ਼ ਹੋਣੇ ਵਾਲੀ ਹੈ। ਵੈਸੇ ਪਾਲਸ਼ ਕਰਾਉਣੀ ਨਹੀਂ, ਚੇਂਜ ਹੀ ਕਰਾ ਦੇਣੀ ਹੈ ਇਹ। ਇੰਨਾ ਕੰਮ ਕਰਨਾ। ਮੀਂਹ ਦੀ ਤਿਆਰੀ ਹੋ ਗਈ, ਕਿਣੀਆਂ ਆ ਗਈਆਂ, ਆਦੇ ਸ਼ੋਅ ਤੇ ਵੀ ਪਈਆਂ ਵੀ ਕਿਣੀਆਂ, ਹਨਾ? ਆਹ ਬਲੇਟ ਨਾ ਅਸੀਂ ਅੱਜ ਤੋਂ 3 ਕੁ ਸਾਲ ਹੋ ਗਏ, 3-4 ਸਾਲ ਪਹਿਲਾਂ ਅਸੀਂ ਚੱਕ ਲਏ। ਤੇ ਇਹ ਪਤਾ ਕਿਹੜੇ ਬਲੇਟ ਨੇ? ਇਹਨਾਂ ਵਿੱਚ ਉਹ ਬਲੇਟ ਵੀ ਹੈ ਜਿਹੜੇ ਮਤਲਬ ਜਿਹੜੇ ਚੌਪਰ 'ਚ ਨਹੀਂ ਪੈਂਦੇ ਹੁੰਦੇ, ਸਬਸਿਡੀਆਂ ਲੈ ਲੈ ਕੇ ਲੋਕਾਂ ਨੇ ਫਿਰ ਜਾਂ ਤਾਂ ਵੇਚਤੇ ਸੀ ਕਈਆਂ ਨੇ, ਕਈਆਂ ਨੇ ਰੱਖ ਲਏ ਸੀ, ਹਨਾ, ਜਿਨ੍ਹਾਂ ਦੀ ਕੰਮ ਦੀ ਹੈਗੇ ਆ। ਅਸੀਂ ਨਾ ਚੋਪਰ ਜਿਵੇਂ ਕਟਾਤੇ ਤੇ ਕਈਆਂ ਨੇ ਵਿੱਚ, ਉਹ ਜਮਾਂ ਹੀ ਨਵੇਂ ਬਲੇਡ ਤੇ ਉਹਨੇ ਕਬਾੜੀਏ ਨੇ ਫੋਨ ਕਰਿਆ ਵੀ ਕਹਿੰਦਾ ਵੀ ਜਮਾਂ ਹੀ ਨਵੇਂ ਬਲੇਟ ਹੈ, ਵੀ ਮਤਲਬ ਆਹ ਤਾਂ ਦੂਜੇ ਨੇ ਤੇ ਵਿੱਚ ਵਿਚਾਲੇ ਆਹ ਵਾਲੇ, ਹਨਾ, ਤੇ ਜਮਾਂ ਹੀ ਨਵੇਂ ਬਲੇਟ ਆ ਵੀ ਤੁਸੀਂ ਆ ਕੇ ਚੇਂਜ ਕਰ ਲੈ ਜੋ, ਵੀ ਖੋਲ੍ਹ ਲੈ ਜੋ, ਜੇ ਖੋਲ੍ਹਣੇ ਆ ਤਾਂ ਕੁਛ ਕੁ ਖੋਲ੍ਹਦੇ ਪਏ ਤੇ ਕੁਛ ਕੁ ਖੋਲ੍ਹੇ, ਕਿਉਂਕਿ ਉਹਨਾਂ ਨੇ ਕੀ ਹੈ ਕਟਰੇ ਚਲਾਉਣਾ ਹੁੰਦਾ, ਵੱਢ ਕੇ ਉਹਨਾਂ ਦਾ ਸਕ੍ਰੈਪ 'ਚ ਮਾਰਨਾ ਸਾਰਾ ਇਹ। ਹੁਣ ਤੁਸੀਂ ਦੇਖੋ ਵੀ ਆਹ ਬਲੇਟਾਂ ਨੂੰ ਕੀ ਹੋਇਆ, ਵਿੱਚ ਵਿੱਚ ਆਹ ਪੁਰਾਣੇ ਪਾਏ ਵੇ, ਵਿੱਚ ਵਿੱਚ ਆਹ ਨਵੇਂ। ਹੁਣ ਜਿਵੇਂ ਆਹ ਬਲੇਟ ਹੈ, ਇਹਨੂੰ ਕਿਆ ਹੋਇਆ ਵਾ, ਇਹ ਚੋਪਰ ਵਾਲਾ ਬਲੇਟ ਹੈ ਇਹ, ਮਤਲਬ ਥ੍ਰੈਸ਼ਰ ਵਾਲਾ, ਉਹਦੇ ਚੋਪਰ 'ਚ ਪਾਇਆ ਵਾ ਤਾਂ ਕਈ ਗੁਰਬਾਜ ਦੇ ਆਏ ਆ, ਕੋਈ PDC ਦਾ ਆਇਆ, ਸਭ ਦੇ ਅਲੱਗ-ਅਲੱਗ ਤਰ੍ਹਾਂ ਦੇ ਆ। 2 ਸਾਲ ਹੋ ਗਏ ਕੋਟਾ ਆਹੀ ਨਹੀਂ ਮੁੱਕਦਾ ਸਾਤੋਂ, ਹੁਣ ਫੇਰ ਆਹੀ ਚੱਲ ਰਹੇ ਆ। ਤੁਲਮੇ ਲਿਆਂਦੇ ਤੇ ਕਿਲੋ ਦੇ ਹਿਸਾਬ ਨਾਲ, ਤੇ ਹੁਣ ਇਹਨੇ ਜਿਹੜਾ ਕੋਈ ਟੁੱਟਿਆ ਵਾ ਉੱਥੇ ਆਪਾਂ ਨੇ ਪਾਈ ਜਾਣਾ ਹਨਾ। ਤੇ ਇਹਦਾ ਮਸ਼ੀਨ ਦੇ ਤਾਂ ਤਕਰੀਬਨ ਥੋੜੇ ਬਹੁਤੇ ਰਹਿ ਗਿਆ, ਰਹਿ ਗਈਆਂ ਪੰਜ ਸੱਤ ਕੁ ਲਾਈਨਾਂ ਖੋਲ੍ਹਣ ਨੂੰ, ਤੇ ਇਹਦਾ ਤਾਂ ਲੱਗ ਚੱਲਿਆ ਕੰਮ ਨੇੜੇ। ਤੇ ਇਹਦਾ ਬਹੁਤ ਸੌਖਾ, ਬੜਾ ਈਜ਼ੀਲੀ ਆ ਯਾਰ, ਜਿਹਨੇ ਰਿਪੇਅਰ ਕਰਨੀ ਬਹੁਤ ਸੌਖਾ ਕੰਮ ਹੈ ਇਹਦਾ। ਉਹ ਛੇੜੂ ਕਲੇਸ਼ ਹੁਣ ਕੱਲ੍ਹ ਨੂੰ ਹਨਾ, ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹਨੂੰ ਚੱਕਾਂਗੇ। ਉਹਦੇ ਆ 21 ਬਲੇਟ, ਕੱਲਾ ਕੱਲਾ ਬਲੇਡ ਖੋਲ੍ਹਣਾ ਤੇ ਕੱਲਾ ਕੱਲਾ ਬਲੇਟ ਫਿਰ ਤੁਸੀਂ ਦੇਖ ਲਓ ਵੀ ਤਿੰਨ ਬੰਦਿਆਂ 'ਚ ਡਿਵਾਈਡ ਹੋਣਾ ਉਹਨੇ। ਸੱਤ ਸੱਤ ਬਲੇਟ ਆਇਆ ਕਰਨਗੇ ਤਿੰਨ ਬੰਦਿਆਂ ਨੂੰ, ਨਹੀਂ ਤਾਂ ਫਿਰ ਜ਼ਿਆਦਾ ਲੰਬਾ ਹੋ ਜਾਣਾ ਕੰਮ ਹਨਾ। ਦੋ ਜਣਿਆਂ ਦੀ ਫਿਰ ਇੰਨੀ ਦੂਰ ਤੱਕ ਪਹੁੰਚ ਨਹੀਂ ਹੁੰਦੀ, ਕਿਉਂਕਿ ਥ੍ਰੈਸ਼ਰ ਇਹਦਾ 64 ਇੰਚ ਆ, ਉਹਦਾ 57 ਇੰਚ ਹੈ। ਉਹ 'ਚ 18 ਬਲੇਟ ਹੈ, ਇਹ 'ਚ 21 ਬਲੇਟ ਹੈ ਹਨਾ। ਤੇ ਬਾਕੀ ਕਰਦੇ ਹਾਂ ਕਾਰਵਾਈ, ਦੇਖਦੇ ਹਾਂ ਇਸ ਵਾਰ ਇਹਦੇ 'ਚ ਕੀ ਕੁਛ ਹਨਾ ਹੋਰ ਐਕਸਟਰਾ ਕਰਦੇ ਹਾਂ ਕੀ ਨਹੀਂ। ਰਬਟਾਂ ਰੂਟਾਂ ਦੇਖਾਂਗੇ ਉਹ ਬੈੱਡ ਵਾਲੀਆਂ ਜਿਹੜੀਆਂ ਰਬਟਾਂ ਪੈਂਦੀਆਂ ਉਰੇ ਵੀ ਇਹ ਤਾਂ ਨਹੀਂ ਖਰਾਬ ਕਰੂਗਾ। ਤੇ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਅੱਜ ਦਾ ਬਲੌਗ ਇੱਥੇ ਤੱਕ ਸੀ। ਅੱਜ ਕਦੇ ਸਟਾਫ ਆ ਜਾਂਦਾ, ਕਦੇ ਚੱਲ ਜਾਂਦਾ, ਬਸ ਆਹੀ ਕੁਝ ਚੱਲੀ ਜਾ ਰਿਹਾ ਹਨਾ। ਤੇ ਹੋਰ ਕਈ ਆਈਟਮਾਂ ਲਿਆਂਦੀਆਂ, ਆਈਟਮਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਵੈਸੇ ਵਰਕਸ਼ਾਪ 'ਚ ਕਈ ਪਈਆਂ ਨੇ। ਮੋਹਾਲੀ ਚਲੋ ਕਰਾਂ ਨਿਗਾਹ। ਬਸ ਪਲੈਨਿੰਗਾਂ ਬਹੁਤ ਹੋਣੀਆਂ ਹਾਲੇ, ਬਹੁਤ ਪਲੈਨਿੰਗਾਂ ਹੋਣੀਆਂ। ਥੋੜੇ ਨੂੰ ਕੌਣ ਖੜਾ ਕਰਕੇ ਤਾਂ। ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।